ਡਾਕਟਰ ਸਾਹਿਬ, ਜਿਹੜਾ ਹਾਦਸਾ ਹੋਇਆ ਇੱਥੇ ਕਿੰਨੇ ਪੇਸ਼ੈਂਟ ਆਏ ਸੀ ਜੀ, ਕੀ ਕੰਡੀਸ਼ਨ ਹੈ ਉਹਨਾਂ ਦੀ?
ਸਾਡੇ ਕੋਲ ਤੇਰਾਂ ਪੇਸ਼ੈਂਟਸ ਆਏ ਸੀਗੇ, ਉਹਨਾਂ ਵਿੱਚੋਂ ਛੇ ਫੀਮੇਲ ਤੇ ਚਾਰ ਮੇਲ ਸੀਗੇ। One female, one male, one female child, one male child, ਉਹ ਬਰੋਡ ਡੈਡ ਸੀਗੇ।
ਤੇ ਹੁਣ ਤੱਕ ਕਿੰਨੇ ਦੀ ਡੈਥ ਹੋ ਗਈ ਜੀ ਟੋਟਲ ਤੇ ਕਿੰਨੇ ਰੈਫਰ ਕੀਤੇ ਆ?
ਸਾਡੇ ਕੋਲ ਚਾਰ ਡੈਡ ਬੋਡੀਜ਼ ਬਰੋਡ ਡੈਡ ਆਈਆਂ ਸੀਗੀਆਂ।
ਤੇ ਰੈਫਰ ਵੀ ਕੀਤਾ ਜੀ?
ਹਾਂਜੀ, ਵਨ ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਲੁਧਿਆਣਾ।
ਇੱਥੇ ਕਿੰਨੇ ਦਾ ਇਲਾਜ ਚੱਲ ਰਿਹਾ ਹੁਣ?
ਇੱਥੇ ਹੁਣ ਇਸ ਟਾਈਮ ਤੇ ਛੇ ਜਣਿਆਂ ਦਾ ਚੱਲਦਾ ਪਿਆ।
ਜਿਹੜੇ ਪੇਸ਼ੈਂਟ ਐਡਮਿਟ ਨੇ ਇਸ ਟਾਈਮ, ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਉਹ ਸਟੇਬਲ ਨੇ ਇਸ ਟਾਈਮ, ਉਹ ਠੀਕ ਨੇ।
ਫੋਨ ਤਾਂ ਚੱਕ ਵੀਰੇ, ਮੋਟਰਾਂ ਕਰ ਦੋ। ਉਹਦੇ ਕੋਲ ਹੌਟ ਸਪੌਟ ਨਹੀਂ, ਸਿੰਪਲ ਫੋਨ ਤਾਂ ਲੱਗ ਗਿਆ।
ਆਹ ਪੰਜ ਸੱਤ ਬੁੜੀਆਂ ਸੀਗੀਆਂ, ਅੱਧੇ ਬੰਦੇ ਦਾ ਉਰੇ ਦੇਖੀ।
ਭੈਣ ਨੂੰ ਸੈੱਟ ਨਾ ਦਿਓ ਕਹਿੰਦੇ।
ਸਾਈਡ ਹੋ ਜਾ ਬਾਈ, ਸਾਈਡ ਬਾਈ, ਰਸਤਾ ਰਸਤਾ ਛੱਡ ਦੇ, ਕੋਈ ਨਹੀਂ, ਆ ਗਈ ਕਰੇਨ।
ਸਰ ਮੰਮੀ ਦੇਖ ਮਾੜਾ ਤੇ ਮੰਮੀ ਨਾਲ ਡਿੱਗ ਰਹੀ ਆ, ਮੰਮੀ ਨਾਲ ਹੀ ਆ ਮੇਰੇ। ਕਿੱਥੇ ਆ ਮੰਮੀ?
ਹਾਂਜੀ, ਮੈਂ ਅ, ਥਾਣੇ ਹਾਜ਼ਰ ਹੀ ਸੀਗਾ ਜੀ ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ। ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ ਬਾਰਾਂ ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ ਬਾਰਾਂ ਤੇਰਾਂ ਬੰਦੇ ਦਾ ਅਸੀਂ ਇਮੀਡੀਏਟਲੀ ਫਟਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਅਪ- ਪਾ ਕੇ ਐਂਬੂਲੈਂਸ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ ਨੈਣਾ ਦੇਵੀ ਤੋਂ ਆ ਰਹੇ ਸੀਗੇ। ਆਪਣਾ ਇਹ- ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ- ਅਹ ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ। ਤੇ
ਇਹ ਤਾਂ ਸਰ ਇਹ 'ਚ ਅ, ਕਿੰਨੇ ਦੀ ਡੈਥ ਹੋ ਚੁੱਕੀ, ਹੁਣ ਕਿੰਨੇ ਲਾਪਤਾ ਜੀ, ਕਿੰਨੇ ਬਚ ਗਏ?
ਛੇ ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ
ਤੇ ਕਿੰਨੇ ਅ, ਕਿੰਨੇ ਕੁ ਬਚਾਅ ਹੋ ਗਿਆ ਕਿੰਨੇ ਦਾ?
ਉੱਨੀ ਦੇ ਵ- ਦੇ ਕਰੀਬ ਅ, ਮਤਲਬ ਸੋਲਾਂ ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ, ਅਸੀਂ ਮਤਲਬ ਕੱਢੇ ਨੇ।
ਤੇ ਲਾਪਤਾ ਅ, ਚਾਰ ਤੋਂ ਪੰਜ
ਲਾਪਤਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗ ਰਿਹਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। ਪੱਚੀ ਬੰਦਿਆਂ ਨੇ ਸਾਨੂੰ ਦੱਸਿਆ ਵੀ ਪੱਚੀ ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਏਸ ਦੇ ਵਿੱਚ।
ਤੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ, ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ ਚੌਵੀ ਪੱਚੀ ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਅ, ਤਕਰੀਬਨ ਅ, ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਅ, ਸਾਹਮਣੇ ਆ ਰਿਹਾ ਡਾਟਾ ਕਿ ਅ, ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪਾਇਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਅ, ਜਿਹੜੇ ਬਚਾਅ ਕਾਰਜ ਨੇ, ਉਹਨਾਂ ਦੇ ਵਿੱਚ ਲੱਗਿਆ ਹੋਇਆ।